ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ Mandeep ਕੌਰ ਤੁਹਾਡੇ ਵਾਸਤੇ ਅੱਜ ਲੈ ਕੇ ਆਈ ਹਾਂ ਮੈਂ ਗਰਮੀਆਂ ਦੇ ਸੂਟਾਂ ਦੇ ਨਵੇਂ ਨਵੇਂ ਡਿਜ਼ਾਈਨ। ਅੱਜ ਕੱਲ੍ਹ ਜਿਵੇਂ ਗਰਮੀਆਂ ਦੇ ਸੂਟਾਂ ਦੇ ਡਿਜ਼ਾਈਨ ਚੱਲ ਰਹੇ ਆ, ਤੁਸੀਂ ਦੇਖ ਸਕਦੇ ਹੋ ਕਿਵੇਂ ਲੈਸ ਲਾ ਕੇ ਮੈਂ ਰੈਡੀ ਕੀਤਾ ਇਹਨੂੰ ਸੂਟ ਨੂੰ। ਇਹ ਪਾਕਿਸਤਾਨੀ ਸਟਾਈਲ ਇਹਦੀ ਬਾਜ਼ੂ ਤਿਆਰ ਕੀਤੀ ਆ। ਬਾਜੂ ਤੇ ਵੀ ਲੈਸ ਲਗਾਈ ਆ, ਘੇਰੇ ਤੇ ਵੀ ਲੈਸ ਲਗਾਈ ਆ। ਇਹਦਾ ਨੈਕ ਨੈਕ ਦੀ ਸ਼ੇਪ ਮੈਂ ਖੁਦ ਕਟਿੰਗ ਕਰਕੇ ਤਿਆਰ ਕਰਦੀ ਆ। ਇਹਦਾ ਬੈਕ ਨੈਕ ਤੇ ਵੀ ਆਪਾਂ ਲੈਸ ਲਗਾਈ ਆ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਇਹ ਸਟਾਈਲਿਸ਼ ਜਿਹਾ ਨੈਕ ਰੈਡੀ ਹੋ ਜਾਂਦਾ, ਨਹੀਂ ਤਾਂ ਉਹ ਸਿੰਪਲ ਲੱਗਦਾ ਵਾ ਜੇ ਆਪਾਂ ਗੋਲ ਕੱਲਾ ਬਣਾਉਂਦੇ ਆ। ਬੈਕ ਨੈਕ ਤੇ ਵੀ ਲੈਸ ਲਗਾ ਕੇ ਤਿਆਰ ਕੀਤਾ। ਇਹ ਇਹਦੇ ਨਾਲ ਆਪਾਂ ਸ਼ਰਾਰਾ ਰੈਡੀ ਕੀਤਾ ਵਾ, ਜਿਵੇਂ ਖੁੱਲਾ ਪਲਾਜੋ ਕਾਫੀ ਹੋ ਜਾਂਦਾ, ਪੰਦਰਾਂ ਸੋਲਾਂ ਇੰਚ ਪੌਂਚੇ ਵਾਲਾ। ਇਹਦੇ ਨੀਚੇ ਵੀ ਆਪਾਂ ਨਾਲ ਦੀ ਸੇਮ ਲੈਸ ਐਡ ਕੀਤੀ ਹੈ। ਇਹ ਗਰਮੀਆਂ ਵਾਸਤੇ ਵੈਸੇ ਵਧੀਆ ਖੁੱਲਾ ਪਲਾਜੋ ਸਮਰ ਸੀਜ਼ਨ ਵਾਸਤੇ ਵਧੀਆ ਚੀਜ਼ ਹੈ। ਇਹ ਹੁਣ ਆਪਾਂ ਰੈਡੀ ਕੀਤਾ ਪਲੇਨ ਸੂਟ, ਬਸ ਪ੍ਰਿੰਟ ਥੋੜ੍ਹਾ ਥੋੜ੍ਹਾ ਪ੍ਰਿੰਟ ਸੀ, ਪਲੇਨ ਹੀ ਸੂਟ ਸੀ, ਇਹਦੇ ਉੱਪਰ ਕੋਈ ਵਰਕ ਨਹੀਂ ਸੀ, ਕੋਈ ਕੁਛ ਨਹੀਂ ਸੀਗਾ। ਇਹ ਕਾਟਨ ਦਾ ਸੂਟ ਆ, ਇਹਦੇ ਉੱਪਰ ਆਪਾਂ ਲੈਸ ਲਗਾਈ ਆ, ਤੁਸੀਂ ਦੇਖ ਸਕਦੇ ਹੋ। ਕਾਟਨ ਦੇ ਸੂਟ ਉੱਪਰ ਵਾਈਟ ਲੈਸ ਲਗਾਈ, ਵਾਈਟ ਪ੍ਰਿੰਟ ਥੋੜ੍ਹਾ ਜਿਹਾ ਸੀ ਇਹ 'ਚ। ਇਹ ਆਪਾਂ ਜਿਵੇਂ ਹੁਣ ਸੂਟਾਂ ਦੇ ਵਿੱਚੋਂ ਕਢਾਈ ਬਚ ਜਾਂਦੀ ਹੈ ਕਈ ਸੂਟਾਂ ਦੇ ਘੇਰੇ ਨਾਲੋਂ ਜਾਂ ਥੋੜ੍ਹੀ ਜਿਹੀ ਇਹ ਕਢਾਈ ਬਚੀ ਹੋਈ ਸੀ, ਉਹਦਾ ਆਪਾਂ ਪੈਚ ਰੈਡੀ ਕੀਤਾ ਵਾ। ਪੈਚ ਰੈਡੀ ਕਰਕੇ ਸਾਈਡ 'ਤੇ ਲੈਸ ਲਗਾ ਕੇ ਇਹਨੂੰ ਪੈਚ ਬਣਾਇਆ। ਇਹ ਪਲੇਨ ਸੂਟ ਨੂੰ ਹੀ ਕਢਾਈ ਵਾਲਾ ਸੂਟ ਰੈਡੀ ਹੋ ਗਿਆ। ਆਪਾਂ ਕਿਸੇ ਵੀ ਜਗ੍ਹਾ 'ਤੇ ਪਾ ਕੇ ਜਾਣਾ ਹੋਵੇ, ਕਿਸੇ ਫੰਕਸ਼ਨ 'ਤੇ ਹੈ ਨਾ, ਕਿਸੇ ਰਿਸ਼ਤੇਦਾਰੀ 'ਚ ਵਧੀਆ ਲੱਗਦਾ। ਜਿਵੇਂ ਵੈਸੇ ਪਲੇਨ ਜਿਹਾ ਸੂਟ ਸੋਹਣਾ ਨਹੀਂ ਲੱਗਦਾ ਸੀ, ਘਰੇ ਪਾਉਣ ਵਾਲਾ ਹੀ ਸੀਗਾ, ਹੁਣ ਕਿਤੇ ਵੀ ਪਾ ਕੇ ਜਾ ਸਕਦੇ ਹਾਂ। ਇਵੇਂ ਹੀ ਆਪਾਂ ਪਲਾਜੋ ਦੇ ਉੱਪਰ ਨਾਲ ਦੀ ਲੈਸ ਐਡ ਕੀਤੀ ਆ। ਪਲਾਜੋ ਦੇ ਪੈਂਟ ਪਲਾਜੋ ਰੈਡੀ ਕੀਤਾ ਆਪਾਂ, ਇਹ ਪਾਕਟ ਲਗਾ ਕੇ ਇਹ ਪੂਰੀ ਪੈਂਟ ਰੈਡੀ ਕੀਤੀ ਆਪਾਂ। ਹਾਂਜੀ, ਅਤੇ ਨਾਲ ਇਹਦੇ ਵਾਲਾ ਜਿਹੜਾ ਇਹਦੇ ਲੈਸ ਬਾਜੂ 'ਤੇ ਵੀ ਲਗਾਈ ਆ ਅਤੇ ਘੇਰੇ 'ਤੇ ਵੀ ਲਗਾਈ ਆ। ਇਹ ਆਪਾਂ ਬੈਕ ਨੈਕ ਰੈਡੀ ਕੀਤਾ, ਤੁਸੀਂ ਦੇਖ ਸਕਦੇ ਹੋ ਕਿਵੇਂ ਇਹਨੂੰ ਬੋ ਵੀ ਕਹਿ ਲਈਦਾ ਕਿ ਬਟਰਫਲਾਈ ਵੀ ਬੋਲੀਦਾ ਵਾ। ਹਾਂਜੀ, ਇਹ ਬਟਰਫਲਾਈ ਵਾਲਾ ਡਿਜ਼ਾਈਨ ਹੈ। ਇਹ ਬਹੁਤ ਸੋਹਣਾ ਲੱਗਦਾ ਡਿਜ਼ਾਈਨ ਇਹ ਬਣਿਆ ਹੋਇਆ। ਇਹ ਸਕੁਏਅਰ ਸ਼ੇਪ ਨੈਕ ਦੇ ਉੱਪਰ ਰੈਡੀ ਕਰੀਦਾ। ਇਹ ਕਾਟਨ ਦੇ ਸੂਟਾਂ ਦੇ ਡਿਜ਼ਾਈਨ ਜਿਵੇਂ ਗਰਮੀ 'ਚ ਪਾਉਣ ਵਾਸਤੇ ਬਹੁਤ ਸੋਹਣੇ ਡਿਜ਼ਾਈਨ ਬਣ ਜਾਂਦੇ ਆ। ਸਿੰਪਲ ਜਿਹੇ ਸੂਟ ਹੈ। ਹਾਂਜੀ, ਤੁਸੀਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਮੇਰੇ ਡਿਜ਼ਾਈਨ ਕਿਵੇਂ ਆ ਲੱਗੇ। ਮੇਰੇ ਚੈਨਲ ਨੂੰ ਤੁਸੀਂ ਸਪੋਰਟ ਜ਼ਰੂਰ ਕਰਨਾ। ਇਹ ਵਾਲਾ ਡਿਜ਼ਾਈਨ ਪ੍ਰਿੰਟਡ ਸੂਟ ਸੀਗਾ, ਜਿਹੜਾ ਪ੍ਰਿੰਟਡ ਸੂਟ ਦੇ ਉੱਪਰ ਇਹ ਲੈਸ ਲਗਾਈ ਹੈ ਮੈਂ ਉੱਪਰ। ਇਹ ਲੈਸ ਲਗਾ ਕੇ ਪ੍ਰਿੰਟਡ ਸੂਟ ਦੇ ਵਰਕ ਵਾਲੀ ਲੈਸ ਹੈ, ਜਿਹਦੇ ਨਾਲ ਇਹ ਸੂਟ ਬੜਾ ਸੋਹਣਾ ਰੈਡੀ ਹੋਇਆ। ਜਿਵੇਂ ਕਢਾਈ ਵਾਲੇ ਸੂਟ ਹੁੰਦੇ ਇਵੇਂ ਰੈਡੀ ਹੋ ਗਿਆ। ਵੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ।
ਇਹ ਪ੍ਰਿੰਟਡ ਸੂਟ ਨੂੰ ਹੀ ਆਪਾਂ ਡਿਜ਼ਾਈਨਿੰਗ ਕਰਕੇ ਬਹੁਤ ਸੋਹਣਾ ਬਣਾਤਾ। ਇਹਦਾ ਨੈਕ ਰੈਡੀ ਕੀਤਾ, ਨੈਕ ਦੇ ਉੱਪਰ ਲੈਸ ਐਡ ਕੀਤੀ ਆ। ਇਹ ਸਾਈਡਾਂ 'ਤੇ ਆਪਾਂ ਵਾਈਟ ਲੈਸ ਕੀਤੀ ਆ ਐਡ ਵਿੱਚ, ਵਿਚਲੀ ਸਾਈਡ ਦੂਸਰੀ ਸੂਟ ਨਾਲ ਦੀ। ਇਹਦੇ ਪਿੰਟੈਕਸ ਆਪਾਂ ਪਾਏ ਆ, ਗਲੇ ਦੇ ਵਿੱਚ ਪਿੰਟੈਕਸ ਪਾ ਕੇ ਡਿਜ਼ਾਈਨ ਕੀਤਾ ਵਾ। ਬਾਜੂ ਦੇ ਉੱਪਰ ਵੀ ਲੈਸ ਲਗਾਈ ਆ। ਹਾਂਜੀ, ਇਹ ਲੈਸ, ਇਹ ਆਪਾਂ ਬੈਕ ਨੈਕ ਇਹਦਾ ਰੈਡੀ ਕੀਤਾ। ਉਹ ਆਪਾਂ ਸਕੁਅਰ ਸ਼ੇਪ ਦੇ ਉੱਪਰ ਬਟਰਫਲਾਈ ਰੈਡੀ ਕੀਤੀ ਸੀਗੀ, ਇਹ ਆਪਾਂ ਵੀ ਨੈਕ ਦੇ ਉੱਪਰ ਰੈਡੀ ਕੀਤੀ ਆ ਬਟਰਫਲਾਈ। ਉਹ ਬੋ ਟਾਈਪ ਸੀਗੀ, ਇਹ ਬਟਰਫਲਾਈ। ਹਾਂਜੀ, ਇਹ ਆਪਾਂ ਟੂ ਲਿਪ ਸਲਵਾਰ ਰੈਡੀ ਕੀਤੀ ਹੈ ਇਹਦੇ ਨਾਲ। ਟੂ ਲਿਪ ਸਲਵਾਰ ਰੈਡੀ ਕੀਤੀ ਹੈ। ਇਹ ਨੈਕ ਡਿਜ਼ਾਈਨ ਤੁਸੀਂ ਦੇਖ ਰਹੇ ਹੋ। ਇਹ ਵਾਲੀ ਬੋ ਆ ਜਿਹੜੀ, ਇਹ ਹੋਰ ਟਾਈਪ ਆਪਾਂ ਲਗਾਈ ਹੈ। ਇਹ ਵੀ ਨੈਕ ਦੇ ਉੱਪਰ ਲਗਾਈ ਜਾਂਦੀ ਹੈ। ਇਹ ਇਕੱਲੀ ਬਟਰਫਲਾਈ ਬਣਾ ਕੇ ਉੱਪਰ ਲਗਾਈ। ਇਹਦੇ ਉੱਪਰ ਆਪਾਂ ਪੈਚ ਜਿਹੜਾ ਲੈਸ ਦੇ ਵਿੱਚੋਂ ਡਿਜ਼ਾਈਨ ਕਟਿੰਗ ਕੀਤਾ ਸੀਗਾ, ਉਹਦਾ ਆਪਾਂ ਪੈਚ ਉੱਪਰ ਲਗਾਇਆ। ਇਹਦੇ ਨਾਲ ਇਹ ਬਟਰਫਲਾਈ ਬਹੁਤ ਸੋਹਣੀ ਲੱਗਣ ਲੱਗ ਗਈ ਹੈ। ਹਾਂਜੀ, ਇਹ ਦੋਨੋਂ ਹੀ ਡਿਜ਼ਾਈਨ ਜੋ ਨੈਕ ਦੇ ਆ, ਇਹ ਬਹੁਤ ਸੋਹਣੇ ਲੱਗਦੇ ਐਵੇਂ। ਇਹ ਵਾਲਾ ਸੂਟ ਆਪਣਾ ਵਰਕ ਵਾਲਾ ਸੀਗਾ। ਇਹਦੇ ਨਾ ਨੀਚੇ ਘੇਰੇ ਦੇ ਉੱਪਰ ਹੀ ਇਕੱਲਾ ਵਰਕ ਸੀਗਾ। ਇਹਦੇ ਜਿਵੇਂ ਆਮ ਸੂਟਾਂ ਦੇ ਨੀਚੇ ਇਕੱਲੇ ਘੇਰੇ ਦੇ ਉੱਪਰ ਵਰਕ ਹੁੰਦਾ, ਉੱਪਰ ਗਲੇ ਦੇ ਉੱਪਰ ਕੁਛ ਨਹੀਂ ਹੁੰਦਾ। ਇਹ ਆਪਾਂ ਗਲੇ ਦੇ ਉੱਪਰ ਡਿਜ਼ਾਈਨਿੰਗ ਕੀਤੀ ਆ। ਇਹ ਬੋਟਮ ਦਾ ਕੱਪੜਾ ਸੀਗਾ, ਜਿਵੇਂ ਬੋਟਮ ਨਾਲ ਦਾ ਕੱਪੜਾ ਲਗਾ ਕੇ। ਹਾਂਜੀ, ਇਹ ਆਪਾਂ ਪੈਚ ਲਗਾਏ ਆ। ਇਹ ਨਾ ਲੈਸ ਦੇ ਕਟਿੰਗ ਕਰਕੇ ਲਗਾਏ ਆ ਆਪਾਂ ਪੈਚ, ਜਿਹੜੇ ਛੋਟੇ ਛੋਟੇ ਪੈਚ ਆ। ਜਿਵੇਂ ਆਪਾਂ ਬਟਨ ਲਗਾਉਂਦੇ ਆ, ਬਟਨ ਲਗਾਉਣੇ ਔਖੇ ਹੁੰਦੇ ਆ, ਇਹ ਆਪਾਂ ਸਿਲਾਈ ਦੇ ਨਾਲ ਹੀ ਅਟੈਚ ਕਰ ਲਏ ਆ। ਸਿਲਾਈ ਦੇ ਨਾਲ ਛੋਟੇ ਛੋਟੇ ਫਲਾਵਰ ਸੀਗੇ, ਉਹ ਵਾਲੇ ਅਟੈਚ ਕਰਕੇ, ਕਟਿੰਗ ਕਰ ਕਰਕੇ ਇਹ ਆਪਾਂ ਬਾਜੂ ਦਾ ਡਿਜ਼ਾਈਨ ਰੈਡੀ ਕੀਤਾ। ਬਾਜੂ ਦਾ ਡਿਜ਼ਾਈਨ ਦੇ ਉੱਪਰ ਵੀ ਉਹ ਵਾਲੀ ਲੈਸ ਐਡ ਕੀਤੀ ਹੈ ਜੋ ਆਪਾਂ ਨੈਕ ਦੇ ਉੱਪਰ ਰੈਡੀ ਕੀਤੀ ਹੈ। ਬਿਠਾ। ਹਾਂਜੀ, ਇਹ ਆਪਾਂ ਬੈਕ ਨੈਕ ਰੈਡੀ ਕੀਤਾ ਵਾ। ਬੈਕ ਨੈਕ ਦੇ ਉੱਪਰ ਵੀ ਉਵੇਂ ਹੀ ਪੈਚ ਨਾਲ ਅਟੈਚ ਕੀਤਾ। ਆਪਾਂ ਸਾਰੇ ਸੂਟਾਂ ਦੇ ਉੱਪਰ ਬੈਕ ਨੈਕ ਵੀ ਜ਼ਰੂਰ ਰੈਡੀ ਕਰਦੇ ਹਾਂ, ਜਿਹਦੇ ਨਾਲ ਇਹ ਡਿਜ਼ਾਈਨਰ ਸੂਟ ਬਣ ਜਾਂਦੇ ਆ। ਕਾਟਨ ਦੇ ਸੂਟ ਆਪਾਂ ਕਿਤੇ ਬਾਹਰ ਅੰਦਰ ਪਾ ਕੇ ਜਾਣੇ ਹੋਣ, ਡਿਜ਼ਾਈਨਰ ਦੇ ਸੋਹਣੇ ਲੱਗਦੇ ਆ। ਸਿੰਪਲ ਸੂਟ ਖਾਸ ਸੋਹਣਾ ਨਹੀਂ ਲੱਗਦਾ। ਇਹ ਆਪਾਂ ਬਾਟਮ ਰੈਡੀ ਕੀਤੀ ਹੈ। ਇਹ ਸਟੇਟ ਸਲਵਾਰ ਹੁੰਦੀ ਆ, ਸਟੇਟ ਸਲਵਾਰ ਬਿਨਾਂ ਪੌਂਚੇ ਵਾਲੀ। ਇਹਦੇ ਵਿੱਚ ਆਪਾਂ ਕੱਟ ਪਾ ਕੇ ਲੈਸ ਐਡ ਕੀਤੀ ਹੈ। ਹਾਂਜੀ, ਇਹ ਆਪਾਂ ਪੌਂਚੇ ਦੇ ਉੱਪਰ ਵੀ ਲੈਸ ਐਡ ਕੀਤੀ ਨਾਲ।
ਇਹ ਹੈਗਾ ਆਪਣੇ ਕਾਟਨ ਦਾ ਹੀ ਸੂਟ ਸੀਗਾ, ਇਹ ਵੀ ਸਿੰਪਲ ਸੀ। ਇਹਦੇ ਵੀ ਆਪਾਂ ਪਲਾਜੋ ਤੇ ਸਾਰਾ ਕੁਛ ਡਿਜ਼ਾਈਨ। ਹੁਣ ਤੁਸੀਂ ਮੇਰੇ ਡਿਜ਼ਾਈਨਾਂ ਨੂੰ ਜਿਵੇਂ ਵੀ ਸੋਹਣੇ ਲੱਗੇ ਜਾਂ ਕਿਵੇਂ ਆ, ਹੈ ਨਾ, ਤੁਸੀਂ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ। ਮੈਂ ਤੁਹਾਨੂੰ ਸਾਰੇ ਡਿਜ਼ਾਈਨ ਦਿਖਾਏ ਆ, ਅੱਜ ਮੈਂ ਤਿਆਰ ਕੀਤੇ ਸੀ। ਮੈਂ ਕਿਹਾ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂ ਵੀ ਤੁਹਾਨੂੰ ਇਹ ਵਾਲੇ ਡਿਜ਼ਾਈਨ ਕਿਵੇਂ ਲੱਗੇ। ਜੇ ਤੁਹਾਨੂੰ ਅੱਗੇ ਕੋਈ ਹੋਰ ਡਿਜ਼ਾਈਨ ਵੀ ਚਾਹੀਦੇ ਤਾਂ ਮੈਂ ਵੀਡੀਓ ਬਣਾ ਕੇ ਪਾਉਂਗੀ। Thanks for watching. Bye.